ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਪੀਐਸ ਟੈਟ ਪ੍ਰੀਖਿਆ ਨੂੰ ਪਾਸ ਕਰਨ ਤੋਂ ਬਾਅਦ ਤੁਹਾਡੀ ਅਗਲੀ ਰਣਨੀਤੀ ਕੀ ਹੋਣੀ ਚਾਹੀਦੀ ਹੈ, ਇਸ ਬਾਰੇ ਹੀ ਗੱਲ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਜਿਨ੍ਹਾਂ ਸਾਥੀਆਂ ਦਾ ਪੀਐਸ ਟੈਟ ਦਾ ਪੇਪਰ ਕਲੀਅਰ ਹੋ ਗਿਆ ਤੇ ਪਹਿਲਾਂ ਕਲੀਅਰ ਨਹੀਂ ਹੋ ਰਿਹਾ ਸੀ, ਬਟ ਇੱਕ ਨੰਬਰ ਤੋਂ ਲੈ ਕੇ ਚਾਰ ਨੰਬਰਾਂ ਦੀ ਗ੍ਰੇਸ ਮਿਲਣ ਤੋਂ ਬਾਅਦ ਬਹੁਤ ਸਾਰੇ ਇਹੋ ਜਿਹੇ ਸਾਥੀ ਨੇ ਜਿਨ੍ਹਾਂ ਦਾ ਪੇਪਰ ਪਹਿਲਾਂ ਕਲੀਅਰ ਨਹੀਂ ਹੋ ਰਿਹਾ ਸੀ, ਬਟ ਹੁਣ ਪੇਪਰ ਕਲੀਅਰ ਹੋ ਗਿਆ। ਉਹਨਾਂ ਸਾਰੇ ਸਾਥੀਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਕਾਫੀ ਸਾਰੇ ਸਾਥੀ ਕਮੈਂਟ ਸੈਕਸ਼ਨ ਵਿੱਚ ਵੀ ਦੱਸ ਰਹੇ ਸੀ ਕਿ ਉਹਨਾਂ ਦੇ ਤਿੰਨ ਡਿਜਿਟ ਨੰਬਰ ਆਏ ਹੋਏ ਨੇ। ਉਹਨਾਂ ਲਈ ਬਹੁਤ ਵਧੀਆ ਗੱਲ ਹੈਗੀ ਹੈ ਐਂਡ ਤੁਸੀਂ ਸਾਰਿਆਂ ਨੇ ਬੜੀ ਮਿਹਨਤ ਕੀਤੀ ਸੀਗੀ, ਜਿਹਦਾ ਫਲ ਤੁਹਾਨੂੰ ਅੱਜ ਮਿਲ ਗਿਆ। ਹੁਣ ਜ਼ਰੂਰਤ ਹੈਗੀ ਆ ਕਿ ਤੁਸੀਂ ਆਪਦੇ ਅੰਦਰ ਮੋਟੀਵੇਸ਼ਨ ਨੂੰ ਭਰ ਕੇ ਰੱਖੋ ਤੇ ਅਗਲੇ ਐਗਜ਼ਾਮ ਦੀ ਜਿਹੜੀ ਤਿਆਰੀ ਹੈਗੀ ਆ, ਉਹ ਕੰਪਲੀਟ ਰੱਖੋ। ਵੈਸੇ ਜਿਨ੍ਹਾਂ ਸਾਥੀਆਂ ਦਾ ਪੇਪਰ ਕਲੀਅਰ ਨਹੀਂ ਹੋਇਆ, ਦਿਲ ਛੋਟਾ ਤੁਸੀਂ ਵੀ ਨਾ ਕਰਿਓ, ਜ਼ਿਆਦਾ ਨਿਰਾਸ਼ ਹੋਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਇਹ ਕੋਈ ਤੁਹਾਡਾ ਜ਼ਿੰਦਗੀ ਦਾ ਆਖਰੀ ਐਗਜ਼ਾਮ ਨਹੀਂ ਸੀ, ਇਸ ਤੋਂ ਬਾਅਦ ਵੀ ਕਾਫੀ ਸਾਰੇ ਮੌਕੇ ਮਿਲਣਗੇ। ਜਿਨ੍ਹਾਂ ਸਾਥੀਆਂ ਨੇ ਮਾਸਟਰਸ ਕੀਤੀ ਹੋਈ ਹੈ, ਬੀਐਡ ਕੀਤੀ ਹੋਈ ਹੈ, ਤੁਸੀਂ ਆਪਦੇ ਲੈਕਚਰਰ ਕਾਡਰ ਪੇਪਰ ਦੀ ਤਿਆਰੀ ਕਰ ਸਕਦੇ ਹੋ। ਰਾਜਸਥਾਨ ਦੇ ਵਿੱਚ ਵੈਕੈਂਸੀਜ਼ ਆਉਂਦੀਆਂ ਨੇ, ਉਹਨਾਂ ਪ੍ਰੀਖਿਆਵਾਂ ਦੀ ਤਿਆਰੀ ਕਰ ਸਕਦੇ ਹੋ। ਸੀਟੈਟ ਪ੍ਰੀਖਿਆ ਦਸੰਬਰ ਵਿੱਚ ਆਉਣੀ ਆ, ਉਹਦੀ ਤਿਆਰੀ ਕਰ ਸਕਦੇ ਹੋ। ਸੀਟੈਟ ਪ੍ਰੀਖਿਆ ਪਾਸ ਕਰਨ ਤੋਂ ਬਾਅਦ ਕੇਵੀਐਸ, ਐਨਵੀਐਸ ਚੰਡੀਗੜ੍ਹ ਦੇ ਵਿੱਚ ਜਿਹੜੇ ਟੀਜੀਟੀ, ਪੀਆਰਟੀ ਦੇ ਐਗਜ਼ਾਮ ਹੁੰਦੇ ਆ, ਉਹਨਾਂ ਪ੍ਰੀਖਿਆਵਾਂ ਵਿੱਚ ਵੀ ਅਪਲਾਈ ਕਰ ਸਕਦੇ ਹੋ। ਸੋ ਦੋਸਤੋ, ਆਪਦੇ ਆਪ ਨੂੰ ਛੋਟਾ ਬਿਲਕੁਲ ਨਾ ਸਮਝਿਓ। ਜਿੱਥੇ ਜਿੱਥੇ ਕਮੀ ਰਹਿ ਗਈ ਸੀ, ਉਸ ਕਮੀ ਨੂੰ ਵਧੀਆ ਢੰਗ ਨਾਲ ਨੋਟਿਸ ਕਰੋ ਤੇ ਕੰਮ ਕਰੋ ਉਹਨਾਂ ਚੀਜ਼ਾਂ ਤੇ ਤੇ ਆਪਦੇ ਆਪ ਨੂੰ ਬੈਟਰ ਬਣਾਓ। ਗੱਲ ਕਰਦੇ ਹਾਂ ਪੀਐਸ ਟੈਟ ਪ੍ਰੀਖਿਆ ਪਾਸ ਕਰਨ ਤੋਂ ਬਾਅਦ ਤੁਸੀਂ ਕਿਹੜੀਆਂ-ਕਿਹੜੀਆਂ ਪ੍ਰੀਖਿਆਵਾਂ ਦੇ ਲਈ ਐਲੀਜੀਬਲ ਹੁੰਦੇ ਹੋ। ਸੋ ਆਪਣੇ ਪੰਜਾਬ ਦੇ ਵਿੱਚ ਜੇਕਰ ਤੁਸੀਂ ਸਰਕਾਰੀ ਸਕੂਲਾਂ ਵਿੱਚ ਟੀਚ ਕਰਨਾ ਚਾਹੁੰਦੇ ਹੋ, ਤਾਂ ਉਹਦੇ ਲਈ ਜਿਹੜੀ ਮਿਨੀਮਮ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਆ, ਉਹਦੇ ਵਿੱਚ ਬੀਐਡ ਜਾਂ ਫਿਰ ਈਟੀਟੀ ਕੀਤੀ ਹੋਵੇ ਤੇ ਨਾਲ ਤੁਸੀਂ ਪੀਐਸ ਟੈਟ ਦਾ ਜਿਹੜਾ ਪੇਪਰ ਹੈਗਾ ਸੀ, ਉਹ ਪਾਸ ਕੀਤਾ ਹੋਵੇ। ਜੇਕਰ ਤੁਸੀਂ ਪੇਪਰ ਇੱਕ ਪਾਸ ਕਰ ਲਿਆ, ਤਾਂ ਤੁਸੀਂ ਪੀਆਰਟੀ ਟੀਚਰ ਬਣਨ ਦੇ ਲਈ ਐਲੀਜੀਬਲ ਹੋ। ਭਾਵ ਕਿ ਜਿਹੜੇ ਪ੍ਰਾਇਮਰੀ ਸਕੂਲ ਦੇ ਜਿਹੜੇ ਬੱਚੇ ਹੁੰਦੇ ਨੇ, ਪ੍ਰਾਇਮਰੀ ਸਕੂਲ ਦੇ ਕਿਹੜੇ ਬੱਚੇ ਹੁੰਦੇ ਨੇ? ਪਹਿਲੀ ਜਮਾਤ ਤੋਂ ਲੈ ਕੇ ਪੰਜਵੀਂ ਜਮਾਤ ਤੱਕ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਤੁਸੀਂ ਐਲੀਜੀਬਲ ਹੋ ਜਾਂਦੇ ਹੋ। ਐਲੀਜੀਬਿਲਟੀ ਦੀ ਗੱਲ ਕਰ ਰਿਹਾ ਮੈਂ। ਇਸ ਤੋਂ ਬਾਅਦ ਵੀ ਤੁਹਾਨੂੰ ਈਟੀਟੀ ਕਾਡਰ ਦਾ ਜਿਹੜਾ ਪੇਪਰ ਹੈਗਾ ਆ, ਜਿਨ੍ਹਾਂ ਸਾਥੀਆਂ ਨੇ ਈਟੀਟੀ ਜਾਂ ਫਿਰ ਡੀਐਲਐਡ ਦਾ ਕੋਰਸ ਕੀਤਾ ਹੁੰਦਾ ਜਾਂ ਪੀਐਸ ਟੈਟ ਪੇਪਰ ਇੱਕ ਪਾਸ ਕਰ ਲਿਆ, ਤੁਸੀਂ ਈਟੀਟੀ ਕਾਡਰ ਦੇ ਲਈ ਐਲੀਜੀਬਲ ਹੋ ਗਏ ਹੋ। ਤੁਸੀਂ ਪੁਰਾਣੇ ਸਿਲੇਬਸ ਦੇ ਅਕੋਰਡਿੰਗ ਆਪ ਦੀ ਜਿਹੜੀ ਤਿਆਰੀ ਹੈਗੀ ਆ, ਸੈਲਫ ਸਟੱਡੀ ਤੋਂ ਹੀ ਸਟਾਰਟ ਕਰ ਦਿਓ। YouTube ਤੇ ਕਾਫੀ ਸਾਰਾ ਮਟੀਰੀਅਲ ਮਿਲ ਜਾਣਾ ਆ, ਤੁਸੀਂ ਜਿਵੇਂ ਮਰਜ਼ੀ ਆਪਦੇ ਪੇਪਰ ਦੀ ਤਿਆਰੀ ਕਰ ਸਕਦੇ ਹੋ, ਵਧੀਆ ਢੰਗ ਨਾਲ ਕਰ ਸਕਦੇ ਹੋ। ਸੋ ਦੋਸਤੋ, ਈਟੀਟੀ ਕਾਡਰ ਦੀ ਤਿਆਰੀ ਤਾਂ ਕਰਨੀ ਆ ਤੇ ਇੱਕ ਪੰਜਾਬੀ ਦਾ ਕੁਆਲੀਫਾਈਂਗ ਪੇਪਰ ਵੀ ਹੋਣਾ ਆ। ਜੇਕਰ ਤੁਸੀਂ ਛੇਵੀਂ ਜਮਾਤ ਤੋਂ ਲੈ ਕੇ ਦਸਵੀਂ ਜਮਾਤ ਤੱਕ ਦੀ ਪੰਜਾਬੀ ਦਾ ਲਿਟਰੇਚਰ ਪੜ੍ਹ ਲੈਂਦੇ ਹੋ ਤੇ ਨੌਵੀਂ ਜਾਂ ਫਿਰ ਦਸਵੀਂ ਜਮਾਤ ਦੀ ਜਿਹੜੀ ਵਿਆਕਰਣ ਦੀ ਕਿਤਾਬ ਹੈਗੀ ਹੈ ਪੰਜਾਬੀ ਵਾਲੀ, ਉਹ ਤੁਸੀਂ ਕੰਪਲੀਟ ਪੜ੍ਹ ਲੈਂਦੇ ਹੋ, ਤਾਂ ਪੰਜਾਬੀ ਦਾ ਕੁਆਲੀਫਾਈਂਗ ਪੇਪਰ ਵਧੀਆ ਢੰਗ ਨਾਲ ਕਲੀਅਰ ਕਰ ਸਕਦੇ ਹੋ। ਐਂਡ ਸੇਮ ਜਿਹੜਾ ਸਿਲੇਬਸ ਹੈਗਾ ਆ, ਉਹ ਤੁਹਾਨੂੰ ਈਟੀਟੀ ਦੇ ਕਾਡਰ ਵਾਲੇ ਪੇਪਰ ਵਿੱਚ ਵੀ ਕੰਮ ਆਊਗਾ। ਐਨੀ ਗੱਲ ਕਲੀਅਰ ਹੋ ਗਈ। ਇਸੇ ਤਰ੍ਹਾਂ ਜਿਨ੍ਹਾਂ ਸਾਥੀਆਂ ਨੇ ਪੇਪਰ ਟੂ ਕਲੀਅਰ ਕੀਤਾ ਆ, ਜਿਨ੍ਹਾਂ ਸਾਥੀਆਂ ਨੇ ਪੇਪਰ ਟੂ ਕਲੀਅਰ ਕਰ ਲਿਆ, ਉਹ ਸਾਥੀ ਐਲੀਜੀਬਲ ਹੈਗੇ ਨੇ ਛੇਵੀਂ ਜਮਾਤ ਤੋਂ ਲੈ ਕੇ ਦਸਵੀਂ ਜਮਾਤ ਤੱਕ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ। ਜੇਕਰ ਤੁਸੀਂ ਛੇਵੀਂ ਜਮਾਤ ਤੋਂ ਲੈ ਕੇ ਦਸਵੀਂ ਜਮਾਤ ਤੱਕ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਐਲੀਜੀਬਲ ਹੋ ਚੁੱਕੇ ਹੋ, ਤੁਹਾਨੂੰ ਤਿਆਰੀ ਕਰਨੀ ਪੈਣੀ ਆ ਮਾਸਟਰ ਕਾਡਰ ਪੇਪਰ ਦੀ, ਮਾਸਟਰ ਕਾਡਰ ਪੇਪਰ ਦੀ। ਤੇ ਮਾਸਟਰ ਕਾਡਰ ਪੇਪਰ ਦੇ ਨਾਲ ਵੀ ਪੰਜਾਬੀ ਦਾ ਕੁਆਲੀਫਾਈਂਗ ਪੇਪਰ ਲਿਆ ਜਾਊਗਾ, ਜਿਹਨੂੰ ਤੁਸੀਂ ਪੰਜਾਬੀ ਦਾ ਕੰਪਲਸਰੀ ਪੇਪਰ ਕਹਿ ਰਹੇ ਹੋ। ਉਹਦੇ ਲਈ ਵੀ ਤੁਹਾਨੂੰ ਸੇਮ ਹੀ ਚੀਜ਼ ਫੋਲੋ ਕਰਨੀ ਪੈਣੀ ਹੈ। ਛੇਵੀਂ ਤੋਂ ਲੈ ਕੇ ਦਸਵੀਂ ਜਮਾਤ ਤੱਕ ਦੀ ਜਿਹੜੀ ਪੰਜਾਬੀ ਦਾ ਲਿਟਰੇਚਰ ਹੈਗਾ ਆ, ਉਹ ਕੰਪਲੀਟ ਕਰ ਲਓ ਤੇ ਨਾਲ ਨਾਲ ਦਸਵੀਂ ਤੇ ਨੌਵੀਂ ਦੀ ਜਿਹੜੀ ਵਿਆਕਰਣ ਹੁੰਦੀ ਆ, ਸੇਮ ਹੀ ਹੁੰਦੀ ਆ, ਤੁਸੀਂ ਉਸ ਕਿਤਾਬ ਨੂੰ ਚੰਗੇ ਤਰੀਕੇ ਨਾਲ ਪੜ੍ਹ ਲਓ, ਫਿਰ ਤੁਹਾਡਾ ਜਿਹੜਾ ਪੇਪਰ ਹੈਗਾ ਆ ਵਧੀਆ ਨੰਬਰਾਂ ਨਾਲ ਪਾਸ ਹੋ ਜਾਊਗਾ। ਤੇ ਮਾਸਟਰ ਕਾਡਰ ਦਾ ਜਿਹੜਾ ਸਿਲੇਬਸ ਹੈਗਾ ਆ, ਕਿ ਇਹਦੇ ਵਿੱਚ ਕੋਈ ਤਬਦੀਲੀ ਦੇਖਣ ਨੂੰ ਮਿਲੂਗੀ ਜਦੋਂ ਨਵਾਂ ਮਾਸਟਰ ਕਾਡਰ ਆਊਗਾ? ਬਿਲਕੁਲ ਵੀ ਨਹੀਂ। ਲਗਭਗ ਜਿਹੜਾ ਸਿਲੇਬਸ ਹੈਗਾ ਜੀ, ਸੇਮ ਹੀ ਰਹੂਗਾ। ਐਂਡ ਜਿਹੜਾ ਸਿਲੇਬਸ ਹੈਗਾ ਆ ਮਾਸਟਰ ਕਾਡਰ ਦਾ ਹੋਵੇ, ਪੰਜਾਬੀ ਦਾ ਕੁਆਲੀਫਾਈਂਗ ਪੇਪਰ ਹੋਵੇ ਜਾਂ ਫਿਰ ਈਟੀਟੀ ਕਾਡਰ ਦਾ ਸਿਲੇਬਸ ਹੋਵੇ, ਆਪਣੇ ਟੈਲੀਗ੍ਰਾਮ ਚੈਨਲ ਤੇ ਆਲਰੇਡੀ ਸੈਂਡ ਕੀਤਾ ਹੋਇਆ। ਤੁਸੀਂ ਉੱਥੇ ਜਾ ਕੇ ਫਾਈਲ ਸੈਕਸ਼ਨ ਵਿੱਚ ਤੁਸੀਂ ਸਿੱਧਾ ਸਰਚ ਕਰੋਗੇ ਈਟੀਟੀ ਕਾਡਰ ਸਿਲੇਬਸ ਜਾਂ ਫਿਰ master cadre, Punjab master cadre syllabus, ਤੁਹਾਨੂੰ ਸਾਰੀਆਂ ਚੀਜ਼ਾਂ ਉੱਥੇ ਅਵੇਲੇਬਲ ਹੋ ਜਾਣਗੀਆਂ। ਬਾਕੀ ਦੋਸਤੋ, ਤੁਹਾਡੀ ਕੋਈ ਹੋਰ ਕੁਐਰੀ ਹੋਵੇ, ਉਹਦੇ ਬਾਰੇ ਤੁਸੀਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ ਆਪਦੇ ਦੋਸਤਾਂ ਨਾਲ ਵੀ ਸ਼ੇਅਰ ਕਰ ਸਕਦੇ ਹੋ ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.